ਪੰਜਾਬ ਸਰਕਾਰ ਵੱਲੋਂ ਸਾਰੇ ਤਹਿਸੀਲਦਾਰਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ, ਜੇਕਰ ਪੰਜ ਵਜੇ ਤੱਕ ਡਿਊਟੀ ਤੇ ਨਹੀਂ ਪਰਤਣਗੇ ਤਾਂ ਫਿਰ ਸਾਰੇ ਦੇ ਸਾਰੇ ਸਸਪੈਂਡ ਕਰ ਦਿੱਤੇ ਜਾਣਗੇ। ਖਾਸ ਕਰਕੇ ਜਿਹੜੇ ਪ੍ਰੋਬੇਸ਼ਨ ਪੀਰੀਅਡ ਤੇ ਚੱਲ ਰਹੇ ਨੇ, ਉਹਨਾਂ ਨੂੰ ਟਰਮੀਨੇਟ ਵੀ ਕੀਤਾ ਜਾ ਸਕਦਾ ਹੈ, ਮਾੜੀ ਪਰਫਾਰਮੈਂਸ ਕਰਕੇ, ਮਾੜੇ ਜਿਹੜੇ ਆ ਕੰਡਕਟ ਕਰਕੇ, ਮਿਸਕੰਡਕਟ ਕਰਕੇ। ਤਾਂ ਉਹਨਾਂ ਜਿਹੜੇ ਪ੍ਰੋਬੇਸ਼ਨ ਪੀਰੀਅਡ ਤੇ ਚੱਲ ਰਹੇ ਨੇ, ਉਹਨਾਂ ਵਿੱਚੋਂ ਵੀ ਕੁਝ ਜਿਹੜੇ ਅਧਿਕਾਰੀ ਸਨ ਜਿਹੜੇ ਉਹਨਾਂ ਬੈਠਕਾਂ 'ਚ ਸ਼ਾਮਲ ਹੋ ਰਹੇ ਨੇ, ਸਮੂਹਿਕ ਛੁੱਟੀ ਤੇ ਗਏ ਹੋਏ ਨੇ, ਪਰ ਹੁਣ ਉਹਨਾਂ ਨੂੰ ਨਾਲ ਚੇਤਾਵਨੀਆਂ, ਜਿੱਥੇ ਪਹਿਲਾਂ ਤੋਂ ਕੰਮ ਕਰ ਰਹੇ ਜਿਹੜੇ ਰੈਗੂਲਰ ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਚਿੱਠੀ ਕੱਢ ਦਿੱਤੀ ਗਈ ਹੈ। ਸਾਰੇ ਦੇ ਸਾਰੇ ਰੈਵਨਿਊ ਅਫਸਰ, ਜਿਹੜੀ ਕਿ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੀ ਇੱਕ ਬੈਠਕ ਵੀ ਚੱਲ ਰਹੀ ਹੈ। ਪਹਿਲਾਂ ਮੰਤਰੀ ਦੇ ਵੱਲੋਂ ਬੈਠਕ ਦਾ ਸੱਦਾ ਦੇ ਦਿੱਤਾ ਜਾਂਦਾ ਹੈ, ਫਿਰ ਬੈਠਕ ਤੋਂ ਜਿਹੜੇ ਨੇ ਉਹ ਸਰਕਾਰ ਨਾ ਕਰ ਦਿੰਦੀ ਹੈ। ਮੁੱਖ ਮੰਤਰੀ bhagwant mann ਦਾ ਸਿੱਧਾ ਇੱਕ ਪੋਸਟ ਆ ਜਾਂਦੀ ਹੈ, ਜਿਸ ਵਿੱਚ ਉਹ ਕਹਿੰਦੇ ਨੇ ਕਿ ਸਮੂਹਿਕ ਛੁੱਟੀ ਤੇ ਜਾਣ ਵਾਲਿਆਂ ਨੂੰ ਵਧਾਈ ਹੋਵੇ, ਹੁਣ ਕਦੋਂ ਤੇ ਕਿੱਥੇ ਜੁਆਇਨ ਕਰਾਉਣਾ ਹੈ ਉਹ ਹੁਣ ਲੋਕ ਤੈਅ ਕਰਨਗੇ, ਲੋਕ ਫੈਸਲਾ ਕਰਨਗੇ। ਉਸ ਤੋਂ ਬਾਅਦ Additional Chief Secretary Revenue Department ਵੱਲੋਂ ਅੱਜ ਦੀ ਤਰੀਕ ਵਿੱਚ ਹੁਣੇ-ਹੁਣੇ ਇੱਕ ਚਿੱਠੀ ਕੱਢ ਦਿੱਤੀ ਗਈ ਹੈ, All the revenue officer state of Punjab, ਯਾਨੀ ਕਿ ਸਾਰੇ ਦੇ ਸਾਰੇ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਸਬ ਰਜਿਸਟਰਾਰ, ਮਾਲ ਮਹਿਕਮੇ ਦੇ ਜਿੰਨੇ ਅਧਿਕਾਰੀ ਨੇ, ਸਭ ਨੂੰ ਚਿੱਠੀ ਕੱਢ ਦਿੱਤੀ ਗਈ। ਉਸ ਵਿੱਚ ਲਿਖਿਆ ਗਿਆ ਕਿ ਮੁੱਖ ਮੰਤਰੀ ਦੇ ਸਿੱਧਾ ਆਰਡਰ ਨੇ, ਹੁਕਮ ਹੈ, ਜ਼ੀਰੋ ਟੋਲਰੈਂਸ ਅਪਣਾਇਆ ਜਾਵੇਗਾ ਕਰਪਸ਼ਨ ਵਾਲੇ ਮਾਮਲੇ ਦੇ ਵਿੱਚ। ਉਸੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੀ ਸਖਤ ਕਦਮ ਚੁੱਕੇ ਜਾ ਰਹੇ ਨੇ। ਪੰਜਾਬ ਦੇ ਲੋਕਾਂ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਸਹਿਮਤੀ ਮਿਲਦੀ ਦਿਖਾਈ ਦੇ ਰਹੀ ਹੈ। ਲੋਕਾਂ ਦਾ ਸਹਿਯੋਗ ਇਸ ਕਰਕੇ ਮਿਲ ਰਿਹਾ ਕਿਉਂਕਿ ਜਦੋਂ ਇੱਕ ਤਹਿਸੀਲ ਦੇ ਵਿੱਚ ਮੁੱਖ ਮੰਤਰੀ ਅਚਨਚੇਤ ਦੌਰਾ ਕਰਦੇ ਨੇ, ਜਿੱਥੇ ਉਹ ਸਾਫ਼ ਲੋਕਾਂ ਨੂੰ ਰੂਬਰੂ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਵਿੱਚ ਉਹ ਕਹਿ ਰਹੇ ਸਨ ਕਿ ਹੁਣ ਹੈੱਡਮਾਸਟਰ, ਪ੍ਰਿੰਸੀਪਲ, ਕਾਨੂੰਗੋ, ਹੋਰ ਜਿੰਨੇ ਵੀ ਅਫਸਰ ਨੇ, ਜੇਕਰ ਰਜਿਸਟਰੀਆਂ ਦੇ ਕੰਮ ਲਈ ਖੱਜਲ ਖੁਆਰੀ ਹੋ ਰਹੀ ਹੈ ਤੇ ਅਸੀਂ ਉਹਨਾਂ ਦੀ ਡਿਊਟੀ ਲਾ ਦੇਵਾਂਗੇ, ਜਿਹੜੇ ਜਾਂਦੇ ਆ ਛੁੱਟੀ ਤੇ ਜਾਣ, ਅਸੀਂ ਉਹਨਾਂ ਨੂੰ ਆਪੇ ਵੇਖਾਂਗੇ। ਤੇ ਹੁਣ ਇੱਕ ਚਿੱਠੀ ਕੱਢ ਦਿੱਤੀ ਗਈ, ਉਹਨਾਂ ਨੂੰ ਸਮਾਂ ਦਿੱਤਾ ਗਿਆ ਸ਼ਾਮ ਨੂੰ ਪੰਜ ਵਜੇ ਤੱਕ ਆਪਣੀ ਆਪਣੀ ਡਿਊਟੀ ਦੇ ਉੱਤੇ ਪਰਤਣ ਦਾ, ਯਾਨੀ ਕਿ ਜਦੋਂ ਦਾ ਇੱਕ ਵਰਕਿੰਗ ਜਿਹੜਾ ਟਾਈਮ ਹੁੰਦਾ ਉਸ ਦੇ ਦੌਰਾਨ, ਡਿਊਟੀ ਟਾਈਮ ਦੇ ਦੌਰਾਨ ਜੇਕਰ ਜਿਹੜੇ ਜਿਹੜੇ ਛੁੱਟੀ ਤੇ ਚੱਲ ਰਹੇ ਨੇ, ਜੇਕਰ ਪਰਤ ਗਏ ਤਾਂ ਠੀਕ, ਨਹੀਂ ਤਾਂ ਸਰਕਾਰ ਵੱਲੋਂ ਸਭ ਨੂੰ ਸਸਪੈਂਡ ਕੀਤਾ ਜਾ ਸਕਦਾ ਹੈ। ਇਹ ਵੀ ਗੱਲ ਚਿੱਠੀ ਦੇ ਵਿੱਚ ਲਿਖ ਦਿੱਤੀ ਗਈ ਹੈ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ ਸਿੱਧਾ, ਔਰ ਰੈਵਨਿਊ ਅਫਸਰ ਨੇ ਜਿਹੜੇ ਉਹ ਆਪਣੀਆਂ ਆਪਣੀਆਂ ਡਿਊਟੀ ਤੇ ਪਰਫਾਰਮੈਂਸ ਹੈ ਨਿਭਾਉਣ। ਖਾਸ ਕਰਕੇ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਛੱਡ ਦਿੱਤਾ ਸੀ ਸੱਤ ਤਰੀਕ ਤੱਕ, ਸ਼ੁੱਕਰਵਾਰ ਤੱਕ, ਉਹ ਵੀ ਵਿੱਚ ਹੀ ਕੰਮ ਕਰਨ ਦਾ ਜਿਹੜਾ ਕਹਿ ਦਿੱਤਾ ਗਿਆ। ਜੇਕਰ ਉਹ ਇਸ ਦੇ ਅੰਦਰ ਕੰਮ ਕਰਦੇ ਨੇ ਤਾਂ ਠੀਕ, ਜੇਕਰ ਉਹ ਗੈਰ ਹਾਜ਼ਰ ਰਹਿੰਦੇ ਨੇ ਤੇ ਉਹਨਾਂ ਨੂੰ ਜਿਹੜਾ ਆ ਨਤੀਜੇ ਭੁਗਤਣੇ ਪੈ ਸਕਦੇ ਨੇ। ਉਹਨਾਂ ਦੇ ਖਿਲਾਫ ਡਿਸਪਲਿਨ ਭੰਗ ਕਰਨ ਨੂੰ ਲੈ ਕੇ ਪੰਜਾਬ ਸਿਵਲ ਸਰਵਿਸਿਜ਼ ਰੂਲ ਨੇ ਜਿਹੜੇ ਪਨਿਸ਼ਮੈਂਟ ਤੇ ਅਪੀਲ ਰੂਲ ਉੱਨੀ ਸੌ ਸੱਤਰ, ਉਹ ਉਹਨਾਂ ਦੇ ਖਿਲਾਫ ਵਰਤੇ ਜਾ ਸਕਦੇ ਨੇ। ਔਰ ਅਖੀਰ ਦੇ ਵਿੱਚ ਇੱਕ ਜਿਹੜੀ ਲਾਈਨ ਲਿਖੀ ਹੋਈ ਹੈ ਹੁਕਮ ਦੇ ਵਿੱਚ ਪੰਜਵੇਂ ਨੰਬਰ ਤੇ, ਉਸ ਵਿੱਚ ਤਾਂ ਇਹ ਵੀ ਕਿਹਾ ਗਿਆ ਕਿ ਜਿਹੜੇ ਅੰਡਰ ਪ੍ਰੋਬੇਸ਼ਨ ਚੱਲ ਰਹੇ ਨੇ, ਸਰਵਿਸ ਦੇ ਉੱਤੇ ਨੇ, ਉਹਨਾਂ ਦੀ ਜਵਾਬਦੇਹੀ ਹੈ। ਜੇਕਰ ਉਹ ਵੀ ਨਹੀਂ ਮੰਨਦੇ ਗੱਲ ਸਰਕਾਰ ਦੀ ਤਾਂ ਫਿਰ ਟਰਮੀਨੇਟ ਵੀ ਕੀਤੇ ਜਾ ਸਕਦੇ ਨੇ ਮਿਸਕੰਡਕਟ ਕਰਕੇ ਤੇ ਨਾਨ ਪਰਫਾਰਮੈਂਸ ਕਰਕੇ। ਇਸੇ ਕਰਕੇ Additional Chief Secretary Revenue Department ਵੱਲੋਂ ਇਹ ਚਿੱਠੀ ਕੱਢ ਦਿੱਤੀ ਗਈ ਹੈ। ਮੁੱਖ ਮੰਤਰੀ bhagwant mann ਕੀ ਕਹਿ ਰਹੇ ਨੇ ਮੀਡੀਆ ਦੇ ਮੁਖਾਤਬ ਹੁੰਦਿਆਂ, ਉਹਨਾਂ ਅਫਸਰਾਂ ਦੇ ਖਿਲਾਫ ਸਖਤ ਲਹਿਜੇ ਦੇ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਨੇ ਕੀ ਆਖਿਆ ਉਹ ਵੀ ਸੁਣੋ।
ਜਿਹੜੇ ਤਹਿਸੀਲਦਾਰ ਅੱਜ ਉਹ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ। ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀਗੇ ਵੀ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ 'ਚ ਫੜ ਲਏ, ਉਹਨਾਂ ਨੂੰ ਕਲੀਅਰ ਕਰੋ ਤੇ ਫੇਰ ਅਸੀਂ ਕੰਮ ਕਰਾਂਗੇ। ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। aam aadmi party ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ, ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿੰਦੇ ਨੇ ਸਾਡਾ ਆਹ ਬੰਦਾ। ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ, ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ ਜੀ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ, ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ। ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ।
ਦੂਜੇ ਪਾਸੇ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਪ੍ਰਧਾਨ ਲਛਮਣ ਸਿੰਘ, ਉਹਨਾਂ ਨੇ ਆਪਣੇ ਸਾਥੀ ਅਫਸਰਾਂ ਨੂੰ, ਅਧਿਕਾਰੀਆਂ ਨੂੰ ਇੱਕ ਮੈਸੇਜ ਭੇਜ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਆਖਿਆ ਹੈ ਕਿ ਸਾਥੀਓ, ਸਾਡੇ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਕਾਰਜਕਾਰੀ ਪ੍ਰਧਾਨ ਲਛਮਣ ਸਿੰਘ ਜੀ ਤੇ ਬਾਡੀ ਦੇ ਬਾਕੀ ਸਾਥੀਆਂ ਦੀ ਗੱਲਬਾਤ ਸਰਕਾਰ ਨਾਲ ਜਿਹੜੀ ਹੋ ਰਹੀ ਹੈ, ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਆਪਣੇ ਏਕੇ ਦਾ ਸਬੂਤ ਦੇਣ, ਇਸ ਸਮੇਂ ਆਪਣਾ ਹੌਸਲਾ ਕਾਇਮ ਰੱਖਣ। ਇਹ ਸੰਘਰਸ਼ ਅਸੀਂ ਆਪਣੀ ਇੱਜ਼ਤ ਅਤੇ ਰੈਵਨਿਊ ਮਹਿਕਮੇ ਦੇ ਸਨਮਾਨ ਲਈ ਲੜ ਰਹੇ ਹਾਂ। ਇਸ ਵਜ੍ਹਾ ਕਰਕੇ ਅਸੀਂ ਰਜਿਸਟ੍ਰੇਸ਼ਨ ਦਾ ਕੰਮ ਛੱਡ ਦਿੱਤਾ ਹੈ, ਕਿਉਂਕਿ ਇਸੇ ਕੰਮ ਨੂੰ ਪੂਰੀ ਤਨਦੇਹੀ ਨਾਲ ਕਰਨ ਦੇ ਬਾਵਜੂਦ ਸਰਕਾਰ ਸਾਨੂੰ ਸਾਰਿਆਂ ਮਾਲ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਆਮ ਲੋਕਾਂ ਵਿੱਚ ਹੋਰ ਜਿਹੜਾ ਚੋਰ ਕਿਹਾ ਜਾ ਰਿਹਾ ਹੈ, ਚੋਰ ਕਹਿ ਕੇ ਬਦਨਾਮ ਕਰ ਰਹੀ ਹੈ। ਸਰਕਾਰ ਜੇ ਸੋਚਦੀ ਹੈ ਕਿ ਰੈਵਨਿਊ ਅਫਸਰ ਜਾਂ ਰੈਵਨਿਊ ਵਿਭਾਗ ਦੇ ਕਰਮਚਾਰੀ ਕਰਪਟ ਹਨ, ਤਾਂ ਰਜਿਸਟ੍ਰੇਸ਼ਨ ਐਕਟ ਵਿੱਚ ਪ੍ਰੋਵੀਜ਼ਨ ਹੈ, ਉਹ ਆਪਣੀ ਪਾਰਟੀ ਦੇ ਇਮਾਨਦਾਰ ਸਮਝੇ ਜਾਂਦੇ ਲੀਡਰ ਸਾਹਿਬਾਨ ਨੂੰ ਇਸ ਕੰਮ ਲਈ ਲਾ ਸਕਦੇ ਨੇ। ਅਸੀਂ ਇਸ ਦਾ ਸਵਾਗਤ ਕਰਾਂਗੇ। ਇਹ lachhman singh ਦਾ ਬਿਆਨ ਹੈ, ਜਿਹੜੇ ਕਿ ਇਸ ਵਕਤ ਪ੍ਰਧਾਨ ਨੇ, ਜਿਹੜੀ ਪ੍ਰਧਾਨਗੀ ਕਰ ਰਹੇ ਨੇ ਇਸ ਅਫਸਰ ਐਸੋਸੀਏਸ਼ਨ ਦੀ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਅਫਸਰ ਕਰਮਚਾਰੀ ਕਰਪਟ ਨੇ ਤਾਂ ਪ੍ਰੋਵੀਜ਼ਨ ਐਕਟ ਦੇ ਵਿੱਚ ਕਿ ਤੁਸੀਂ ਆਪਣੇ ਇਮਾਨਦਾਰ ਲੀਡਰਾਂ ਨੂੰ ਲਾ ਦਿਓ ਇਸ ਕੰਮ ਦੇ ਉੱਤੇ, ਕਿਉਂਕਿ ਕੈਰੋਂ ਸਰਕਾਰ ਦੀ ਉਦਾਹਰਨ ਵਾਰ-ਵਾਰ ਦਿੱਤੀ ਜਾ ਰਹੀ ਹੈ ਕਿ ਉਸ ਵਕਤ ਵੀ ਕੁਝ ਇਲਾਕਿਆਂ ਵਿੱਚ, ਕੁਝ ਜ਼ਿਲ੍ਹਿਆਂ ਦੇ ਵਿੱਚ ਸਿਆਸਤਦਾਨਾਂ ਨੂੰ ਵੀ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਸੀ ਰਜਿਸਟ੍ਰੇਸ਼ਨ ਕੰਮ ਕਰਨ ਦੀ। ਤਾਂ ਕੀ ਹੁਣ ਉਹੀ ਨੌਬਤ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਆਵੇਗੀ ਕੈਰੋਂ ਸਰਕਾਰ ਵੇਲੇ ਦੀ? ਕਿਉਂਕਿ ਉਦੋਂ ਵੀ ਸਖਤ ਚੇਤਾਵਨੀ ਦੇ ਦਿੱਤੀ ਜਾਂਦੀ ਰਹੀ ਹੈ। ਤਾਂ ਹੁਣ ਉਸੇ ਤਰ੍ਹਾਂ ਦੇ ਵਿੱਚ ਲਹਿਜੇ 'ਚ ਨਜ਼ਰ ਆ ਰਹੇ ਨੇ ਮੁੱਖ ਮੰਤਰੀ bhagwant mann, ਜਿੱਥੇ ਅਫਸਰਾਂ ਨੂੰ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਗਿਆ ਹੈ ਕਿ ਸਮੂਹਿਕ ਛੁੱਟੀ ਤੇ ਜਾਣਾ ਮੁਬਾਰਕ ਹੋਵੇ, ਪਰ ਕਦੋਂ ਤੇ ਕਿੱਥੇ ਜੁਆਇਨ ਕਰਾਉਣਾ ਹੈ ਉਹ ਲੋਕ ਫੈਸਲਾ ਕਰਨਗੇ। ਲੋਕ ਦਾ ਮਤਲਬ ਕੀ ਹੈ? ਲੋਕਾਂ ਨੇ ਕਿਸ ਨੂੰ ਚੁਣਿਆ? Aam aadmi party ਦੀ ਸਰਕਾਰ ਨੂੰ। ਤੇ ਆਖਰੀ ਫੈਸਲਾ ਫਿਰ ਮੁੱਖ ਮੰਤਰੀ bhagwant mann ਦੇ ਹੁਕਮਾਂ ਦੇ ਤਹਿਤ ਹੀ ਹੋਵੇਗਾ। ਹੁਣ ਸਮਾਂ ਦਿੱਤਾ ਗਿਆ ਪੰਜ ਵਜੇ ਤੱਕ ਆਪਣੇ ਆਪਣੇ ਕੰਮਾਂ ਤੇ ਵਾਪਸ ਪਰਤਣ ਨੂੰ। ਜੇਕਰ ਨਹੀਂ ਪਰਤਦੇ ਤਾਂ ਫਿਰ ਸਾਰੇ ਦੇ ਸਾਰੇ ਕੀ ਸਸਪੈਂਡ ਕਰੇਗੀ ਸਰਕਾਰ, ਕਿਉਂਕਿ action Punjab civil services rule ਦੇ ਐਕਟ ਦੇ ਮੁਤਾਬਕ ਲਿਆ ਜਾ ਸਕਦਾ ਹੈ। ਖਾਸ ਕਰਕੇ ਉਹਨਾਂ ਨੂੰ ਟਰਮੀਨੇਟ ਵੀ ਕਰ ਸਕਦੇ ਨੇ ਜਿਹੜੇ ਕਿ ਪ੍ਰੋਬੇਸ਼ਨ ਪੀਰੀਅਡ ਤੇ ਚੱਲ ਰਹੇ ਨੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਹੋਰ ਮਾਲ ਮਹਿਕਮੇ ਦੇ ਅਧਿਕਾਰੀ। ਤਾਂ ਇਸ ਮਸਲੇ ਦੇ ਵਿੱਚ ਸ਼ਾਮ ਤੱਕ ਹੋਰ ਕੀ ਕੀ ਅਪਡੇਟ ਆਉਂਦੀ ਹੈ, ਸਾਡੀ ਨਜ਼ਰ ਬਣੀ ਹੋਈ ਹੈ। ਸਰਕਾਰ ਕੀ ਐਕਸ਼ਨ ਲੈਂਦੀ ਹੈ, ਦੂਜੇ ਪਾਸੇ ਅਫਸਰ ਐਸੋਸੀਏਸ਼ਨ ਦਾ ਫੈਸਲਾ ਕੀ ਆਉਂਦਾ ਹੈ। ਜੋ ਵੀ ਅਪਡੇਟ ਹੋਵੇਗਾ ਸਾਂਝਾ ਕਰਾਂਗੇ ਤੁਹਾਡੇ ਨਾਲ। ਤੁਸੀਂ ਬਣੇ ਰਹੋ A B C Punjab ਦੇ ਨਾਲ।